bizi ਬਦੋਂ ਵੀ ਹੈ ਹਾਜ਼ਰ ਹੈ ਗਿਆ ਰਹਿ ਰਿਹਾ ਇਸ ਬਸਤੇ ਤੇ ਬੋਤਾਂੜਾ ਤੜਕ ਰੋਣ ਬਣੀ ਹੋ ਆ ਪਰ ਚਿੱਤੇ ਜਾਇ ਇਨਕੁਆਰੀ ਰਿਪੋਰਟ ਹੈ ਦੇਖੋ ਅਸੀਂ ਵਚਨਬੱਧ ਹੈਗੇ ਆ ਕਿ ਵੀ ਹਰ ਤਰ੍ਹਾਂ ਦਾ ਵੀ ਜਿਹੜਾ ਵੀ ਬੰਦਾ ਕ੍ਰਾਈਮ ਕਰਦਾ ਹੈ ਪਾਵੇਂ ਉਹ ਨਸ਼ੇ ਵਿੱਚ ਇਨਵੋਲਡ ਹੈ ਜਾਂ ਹੋਰ ਵੀ ਕ੍ਰਾਈਮ ਹੈਗੇ ਨੇ ਉਹ ਸਾਰਿਆਂ ਦੇ ਅਗੇਂਸਟ ਅਸੀਂ ਐਕਟਿਵਲੀ ਐਕਸ਼ਨ ਲੈਣਾ ਚਾਹੁੰਦੇ ਆ ਕੋਈ ਵੀ ਮਾੜਾ ਅਨਸਰ ਪੁਲਿਸ ਵੱਲੋਂ ਉਹਦੇ ਖਿਲਾਫ ਕਰਨ ਵੀ ਕਾਰਵਾਈ ਕਰਨੀ ਬਣਦੀ ਹੈ ਤੇ ਅਸੀਂ ਯਕੀਨੀ ਬਣਾਵਾਂਗੇ ਉਹਦੇ ਖਿਲਾਫ ਕਾਰਵਾਈ ਹੋਵੇ ਕੰਪਲੈਟਿੰਗ ਇੰਕੁਇਰੀ ਕੀ ਇਨਸਟ੍ਰਕਸ਼ਨ ਆ ਦਿੱਤੀ ਹੈ ਅੱਜ ਅੱਜ ਅਸੀਂ ਬਸ ਸਰਸਰੀ ਫਰਸਟ ਟਾਈਮ ਮੀਟਿੰਗ ਕਰ ਰਹੇ ਹੈਗੇ ਆ ਉਹਨਾਂ ਤੋਂ ਇਨਪੁਟ ਲੈਣਾ ਕਿ ਵੀ ਕੀ ਏਰੀਆਜ਼ ਦੀ ਉਹਨਾਂ ਦੀ ਕੀ ਪ੍ਰੋਬਲੈਮੈਟਿਕ ਏਰੀਆਜ਼ ਹੈਗੇ ਆ ਤਾਂ ਕਿ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਫੋਕਸ ਕਰਕੇ ਉਹਨੂੰ ਨਜਿੱਠਿਆ ਜਾ ਸਕੇ ਇਸ ਤੋਂ ਇਲਾਵਾ ਹੋਰ ਵੀ ਕੋਈ ਵੈਲਫੇਅਰ ਲਈ ਤੇ ਆਦਰਵਾਇਜ਼ ਜਿਹੜੀ ਵੀ ਅਗੇ ਇਨਸਟਰਕਸ਼ਨਸ ਹੈਗੀਆਂ ਨੇ ਉਹ ਦਿੱਤੀਆਂ ਗਈਆਂ ਨਵਨਿਵਾਸੀਓਮ ਕੀ ਮੈਸੇਜ ਬਨਵੇਗਾ ਅ ਅਸੀਂ ਤਾਂ ਇਹੀ ਗੱਲ ਕਹਿਣਾ ਚਾਹਾਂਗੇ ਕਿ ਵੀ ਸਾਨੂੰ ਤੁਹਾਡਾ ਸਾਥ ਦੀ ਅਸੀਂ ਸਮਝਦੇ ਹਾਂ ਇਹ ਬਿਨਾ ਤੁਹਾਡੇ ਸਾਥ ਦੇ ਅਸੀਂ ਸਕਸੈਸਫੁਲ ਨਹੀਂ ਹੋ ਸਕਦੇ ਸੋ ਤੁਹਾਨੂੰ ਜੇ ਤੁਹਾਡਾ ਤੇ ਜੇਕਰ ਸਾਡੇ ਤੁਹਾਡਾ ਸਾਥ ਸਾਡੇ ਨਾਲ ਹੋਏਗਾ ਤਾਸੀਂ ਹਰ ਤਰ੍ਹਾਂ ਦੀ ਪ੍ਰੋਬਲਮ ਅਸੀਂ ਨੂੰ ਟੈਕਲ ਕਰ ਸਕਦੇ ਆ ਤੇ ਚੰਗਾ ਕਾਨੂੰਨ ਅਮਨ ਅਮਨ ਕਾਨੂੰਨ ਆਪਣੇ ਸ਼ਹਿਰ ਨੂੰ ਦੇ ਸਕਦੇ ਆ ਗਲਤਾਂ ਸਮੇਂ ਜਿੱਥੇ ਲੋਕ ਡਰਦੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਵੀ ਜਿਹੜਾ ਹੈਗਾ ਬਿਨਾਂ ਡਰ ਤੋਂ ਤੁਹਾਨੂੰ ਕਾਲ ਕਰਨਾ ਸਾਡਾ ਕੋਲ ਉੱਤਰਿਆ ਜਾਏਗਾ ਅ ਅੱਜ ਦੇ ਟਾਈਮ ਵਿੱਚ ਟੈਕਨੋਲੋਜੀ ਇੰਨੀ ਵੱਧ ਗਈ ਹੈਗੀ ਹੈ ਲੋਟ ਆਫ ਈਮੇਲਸ ਵੀ ਈਮੇਲ ਰਾਹੀਂ ਵੀ ਤੁਸੀਂ ਅਨੋਨਿਮਸ ਵੀ ਇੱਦ ਸਕਦੇ ਹੋ ਚਿੱਠੀ ਵੀ ਸਾਨੂੰ ਭੇਜ ਸਕਦੇ ਹੋ ਮੈਨੂੰ ਅਲੱਗ ਤੋਂ ਆ ਕੇ ਵੀ ਮਿਲ ਸਕਦੇ ਹੋ ਸਾਡੇ ਐਸ.ਐਚ.ਓ ਸਾਹਿਬਾਨ ਵੀ ਪ੍ਰੈਜ਼ੈਂਟ ਹੈਗੇ ਨੇ ਉਹਨਾਂ ਕੋਲ ਵੀ ਤੁਸੀਂ ਮਿਲ ਸਕਦੇ ਹੋ ਸਾਡਾ ਪਰਪਸ ਮਾੜੇ ਅਨਸਰ ਦੇ ਖਿਲਾਫ ਐਕਸ਼ਨ ਲੈਣਾ ਹੈ ਨਾ ਕਿ ਤੁਹਾਡਾ ਨਾਮ ਅੱਗੇ ਕਰਨਾ ਜਿਹੜੀ ਵੀ ਤੁਸੀਂ ਇਨਫੋਰਮੇਸ਼ਨ ਦੇਵੋਗੇ ਉਹ ਪਹਿਲੇ ਪਹਿਲ ਦੇ ਆਧਾਰ ਤੇ ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਹੋਵੇਗੀ ਉਹ ਅਮਰ ਚ ਲੈ ਜਾਂਦੀ ਜਾਏਗੀ ਮਾੜੇ ਨੂੰ ਸਾਨੂੰ ਕੀ ਹੈ ਸੱਤ ਦਿਸੰਬਰ ਮਾੜੇ ਅਨਸਰਾਂ ਨੂੰ ਤਾਂ ਇਹ ਹੈਗੀ ਹੈ ਕਿ ਵੀ ਜਿਆਦਾ ਆਪਣਾ ਕੰਮ ਬੰਦ ਕਰ ਦਿਓ ਨਹੀਂ ਤਾਂ ਫਿਰ ਤੁਹਾਡੇ ਖਿਲਾਫ 100% ਕਾਰਵਾਈ ਅਮਜਲੀਂ ਦੀ ਜਾਵੇਗੀ